ਕਿਉਂਕਿ ਅਸੀਂ ਪੰਜ ਜ਼ੋਨ ਦੇ ਵਿੱਚ ਵੰਡਿਆ ਪੰਜਾਬ ਨੂੰ, ਤੋਂ ਇਸ ਜ਼ੋਨ ਦੇ ਇੰਚਾਰਜ ਪੁਸ਼ਪਿੰਦਰ ਸਿੰਘ ਚਹਿਲ ਹੋਰੀ ਨੇ। ਮੈਂ ਉਹਨਾਂ ਨੂੰ ਕਹੂੰਗਾ ਕਿ ਜਿਹੜੇ ਬਾਕੀ ਸਾਡੇ ਅਪੁਆਇੰਟ ਕੀਤੇ ਗਏ ਨੇ ਪਾਰਟੀ ਦੇ ਵੱਲੋਂ, ਉਹਨਾਂ ਦੀ ਇੱਕ ਵਾਰੀ ਇੰਟਰੋਡਕਸ਼ਨ ਦੇ ਦੇਣ, ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਅੱਜ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਤੁਸੀਂ ਛੋਟੇ ਜਿਹੇ ਸੱਦੇ ਤੇ ਸਾਰੇ ਪਹੁੰਚੇ ਹੋ। ਤੇ ਨਾਲ ਹੀ ਮੈਂ ਅੱਜ ਬਤੌਰ ਜ਼ੋਨ ਕੋਆਰਡੀਨੇਟਰ ਵੈਸਟ ਬਠਿੰਡਾ ਤੋਂ ਪੰਨੂ ਸਾਹਿਬ ਦਾ ਵੀ ਜੀ ਆਇਆਂ ਆਖਦਾ ਕਿ ਉਹ ਪਹਿਲੀ ਮੀਟਿੰਗ ਲੈਣ ਸਾਡੇ ਵਿੱਚ ਆਏ। ਪੰਨੂ ਸਾਹਿਬ ਸਾਡੇ ਇਸ ਮੁਹਿੰਮ ਦੇ ਚੀਫ ਸਪੋਕਸਮੈਨ ਨੇ ਪੰਜਾਬ ਦੇ। ਸੋ ਇਹ ਯੁੱਧ ਨਸ਼ਿਆਂ ਵਿਰੁੱਧ ਜੋ ਅਸੀਂ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ, ਬਹੁਤ ਵੱਡੇ ਲੈਵਲ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ, ਮਨੀਸ਼ ਸਿਸੋਦੀਆ ਜੀ ਇੰਚਾਰਜ ਪੰਜਾਬ ਤੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ, ਬੜਾ ਵਿਸਥਾਰ ਦੇ ਵਿੱਚ ਇਸ ਨੂੰ ਉਲੀਕਿਆ ਗਿਆ ਪ੍ਰੋਗਰਾਮ ਨੂੰ, ਕਿਉਂਕਿ ਜਿਹੜਾ ਇਹ ਸੰਗਠਨ ਤਿਆਰ ਕੀਤਾ ਗਾ ਯੁੱਧ ਨਸ਼ੇ ਵਿਰੁੱਧ, ਉਸ ਤੋਂ ਬਾਅਦ ਜਿਹੜਾ ਸੰਗਠਨ ਤਿਆਰ ਕੀਤਾ ਗਾ ਨਸ਼ਾ ਮੁਕਤੀ ਮੋਰਚਾ, ਆਹ ਮਗਰ ਬੈਨਰ ਵੀ ਲੱਗਿਆ ਗਾ, ਉਹਦੇ ਸੰਬੰਧ ਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਗਾ, ਜਿਵੇਂ ਕਿ ਮੈਨੂੰ ਵੈਸਟ ਦਾ ਇੰਚਾਰਜ ਲਾਇਆ ਗਿਆ, ਕੋਆਰਡੀਨੇਟਰ ਲਾਇਆ ਗਿਆ, ਉਸੇ ਤਰ੍ਹਾਂ ਪੰਜਾਬ 'ਚ ਪੰਜ ਜ਼ੋਨ ਕੋਆਰਡੀਨੇਟਰ ਲਾਏ ਨੇ। ਉਸ ਤੋਂ ਬਾਅਦ ਜਿਹੜੇ ਅੱਜ ਆਪਾਂ ਇਕੱਠੇ ਹੋਏ ਹਾਂ, ਆਪਣਾ ਇਕੱਠੇ ਹੋਣ ਦਾ ਪਰਪਸ ਆ, ਮੈਂ ਤੁਹਾਡੇ ਸਾਹਮਣੇ ਸਾਡੇ 6 ਜਿਹੜੇ ਜ਼ਿਲ੍ਹੇ ਨੇ ਵੈਸਟ ਦੇ ਅੰਡਰ ਆਉਂਦੇ ਨੇ, ਉਹਨਾਂ ਦੇ ਨਾਲ ਰੂਬਰੂ ਕਰਵਾਉਣਾ ਗਾ। ਸਭ ਤੋਂ ਪਹਿਲਾਂ ਬਰਨਾਲਾ ਤੋਂ ਰਾਮ ਤੀਰਥ ਮੰਨਾ ਜੀ, ਉਹ ਬਰਨਾਲਾ ਦੇ ਕੋਆਰਡੀਨੇਟਰ ਨੇ ਸਾਡੇ ਜ਼ਿਲ੍ਹੇ ਦੇ। ਉਸ ਤੋਂ ਬਾਅਦ ਬਠਿੰਡੇ ਤੋਂ ਜਤਿੰਦਰ ਸਿੰਘ ਭੱਲਾ ਜੀ, ਬਾਈ ਜੀ ਨਾਲ ਬੈਠੇ ਨੇ। ਉਸ ਤੋਂ ਬਾਅਦ ਫਾਜ਼ਿਲਕਾ ਬੱਬੂ ਚੇਤੀਵਾਲੀਆ, ਇਹ ਫਾਜ਼ਿਲਕਾ ਦੇ ਕੋਆਰਡੀਨੇਟਰ ਨੇ ਡਿਸਟ੍ਰਿਕਟ ਦੇ। ਉਸ ਤੋਂ ਬਾਅਦ ਫਿਰੋਜ਼ਪੁਰ ਹਰਜਿੰਦਰ ਸਿੰਘ ਕਾਕਾ ਸਰਾਂ, ਇਹ ਫਿਰੋਜ਼ਪੁਰ ਦੇ ਕੋਆਰਡੀਨੇਟਰ ਨੇ। ਮਾਨਸਾ ਤੋਂ ਹਰਜਿੰਦਰ ਸਿੰਘ ਜਾਫਰੀ ਜੀ, ਜਾਫਰੀ ਜੀ ਬਿਲਕੁਲ ਨਾਲ ਬੈਠੇ ਨੇ। ਉਸ ਤੋਂ ਬਾਅਦ ਸ਼੍ਰੀ ਮੁਕਤਸਰ ਸਾਹਿਬ ਮਨਵੀਰ ਸਿੰਘ ਖੁੱਡੀਆਂ, ਉਹ ਮੇਰੇ ਸੱਜੇ ਹੱਥ ਬੈਠੇ ਨੇ। ਸੋ ਸਾਡਾ ਸਾਰਿਆਂ ਦਾ ਇੱਕੋ ਪਰਪਸ ਆ ਕਿ ਅਸੀਂ ਇਸ ਮੁਹਿੰਮ ਨੂੰ, ਜੋ ਇੱਕ ਪੂਰੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡੀ ਤਰਥੱਲੀ ਮਚੀ ਹੋਈ ਹੈ ਨਸ਼ੇ ਨੂੰ ਲੈ ਕੇ ਪੂਰੀ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ, ਇਸ ਤਰਥੱਲੀ ਦੇ ਜੋ ਇੱਕ ਕਹਿ ਸਕਦੇ ਇੱਕ ਨਵਾਂ ਅੱਤਵਾਦ ਆ ਜਿਹੜਾ ਇਹ ਨਸ਼ੇ ਵਾਲਾ, ਇਹਨੂੰ ਖਤਮ ਕਰਨ ਲਈ ਪਹਿਲੀ ਵਾਰ ਇਹ ਇਤਿਹਾਸ 'ਚ ਹੋਇਆ ਕਿ ਕਿਸੇ ਪਾਰਟੀ ਨੇ ਇੱਕ ਸੰਗਠਨ ਖੜ੍ਹਾ ਕੀਤਾ ਗਾ, ਜਿਸ ਨੂੰ ਸਾਰੇ ਜ਼ਿੰਮੇਵਾਰੀਆਂ ਤੋਂ ਛੁਡਾ ਕੇ ਇੱਕੋ ਹੀ ਕੰਮ ਤੇ ਲਾਇਆ ਕਿ ਤੁਸੀਂ ਘਰ ਘਰ ਤੱਕ, ਹਰ ਉਸ ਮਾਂ ਤੱਕ, ਹਰ ਉਸ ਵੀਰ ਤੱਕ, ਹਰ ਉਸ ਭੈਣ ਤੱਕ ਪਹੁੰਚੋ ਜਿਹੜੇ ਚਾਹੁੰਦੇ ਨੇ ਕਿ ਸਾਡੀ ਕੋਈ ਸਾਰ ਨਹੀਂ ਲੈ ਰਿਹਾ।
ਸਾਰੀਆਂ ਪਾਰਟੀਆਂ ਜਾਂ ਸਾਰੀਆਂ ਸਰਕਾਰਾਂ ਕੰਮ ਕਰਦੀਆਂ ਆ ਰਹੀਆਂ ਨੇ, ਕਰਦੀਆਂ ਨੇ, ਹਰ ਇੱਕ ਦੀ ਆਪੋ ਆਪਣੀ ਨੀਤੀ ਹੁੰਦੀ ਆ। ਜੋ ਸਾਨੂੰ ਸਾਡੀ ਪਾਰਟੀ ਨੇ ਨੀਤੀ ਦਿੱਤੀ ਹੈਗੀ, ਉਸ ਦੇ ਤਹਿਤ ਅੱਜ ਅਸੀਂ ਇੱਕ ਜਿਹੜੀ ਕਮੇਟੀ ਹੈਗੀ ਉਹ ਖੜ੍ਹੀ ਕੀਤੀ ਹੈਗੀ। ਮੈਂ ਤੁਹਾਡੇ ਨਾਲ ਉਹ ਕਮੇਟੀ ਮਿਲਾ ਦਿੱਤੀ ਆ। ਸਾਡਾ ਕੰਮ ਹਲਕੇ 'ਚ ਜਾ ਕੇ ਕੋਆਰਡੀਨੇਟਰ ਲਾਉਣੇ, ਉਸ ਤੋਂ ਬਾਅਦ ਬਲਾਕ ਤੱਕ ਜਾਣਾ, ਬਲਾਕ ਤੋਂ ਬਾਅਦ ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰਨਾ ਗਾ। ਹਰ ਨਾਗਰਿਕ ਨੂੰ ਸਮਾਜਿਕ ਤੌਰ 'ਤੇ, ਧਾਰਮਿਕ ਤੌਰ 'ਤੇ, ਹਰ ਇੱਕ ਬੰਦੇ ਨੂੰ ਉਹਦੇ ਨਾਲ ਮੇਲ ਜੋਲ ਕਰਕੇ ਇਸ ਮੁਹਿੰਮ ਨੂੰ ਵੱਡਾ ਕਰਨਾ, ਅਵੇਅਰਨੈਸ ਲੈ ਕੇ ਆਉਣੀ ਸਮਾਜ ਦੇ ਵਿੱਚ, ਇਹ ਸਾਡਾ ਫਰਜ਼ ਵੀ ਆ ਤੇ ਸਾਡਾ ਧਰਮ ਵੀ ਆ। ਸੋ ਤੁਸੀਂ ਸਾਰੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਤੁਸੀਂ ਇਸ ਨਸ਼ੇ ਦੇ ਖਿਲਾਫ ਜੋ ਅਸੀਂ ਮੁਹਿੰਮ ਵਿੱਢੀ ਆ, ਹਮੇਸ਼ਾ ਦੀ ਤਰ੍ਹਾਂ ਤੁਸੀਂ ਸਾਨੂੰ ਪੋਜ਼ੀਟਿਵ ਸਾਥ ਦਿਓਗੇ। ਹੁਣ ਮੈਂ ਬੇਨਤੀ ਕਰੂੰਗਾ ਪੰਨੂ ਸਾਹਿਬ, ਜੋ ਸਾਡੇ ਚੀਫ ਕੋਆਰਡੀਨੇਟਰ ਨੇ ਪੰਜਾਬ ਦੇ, ਕਿ ਉਹ ਵਿਸਤਾਰ ਦੇ ਵਿੱਚ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨ।
ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇੱਕ ਯੁੱਧ ਛੇੜਿਆ ਗਿਆ, ਤੁਹਾਡੇ ਸਵਾਲ ਵੀ ਹੋਣਗੇ, ਉਹ ਵੀ ਬਾਅਦ 'ਚ ਲਵਾਂਗੇ। ਜਦੋਂ ਯੁੱਧ ਹੁੰਦਾ ਤਾਂ ਉਹਦੀ ਤਿਆਰੀ ਕਰਨੀ ਬੜੀ ਜ਼ਰੂਰੀ ਹੁੰਦੀ ਹੈ ਜੇ ਉਹਨੂੰ ਜਿੱਤਣਾ ਹੈ ਤਾਂ। ਉਹਦੇ ਵਾਸਤੇ ਸਾਨੂੰ ਸਮਾਂ ਲੱਗ ਗਿਆ ਉਸ ਯੁੱਧ ਨੂੰ ਵਿਉਂਤਬੰਦੀ ਦੇ ਵਾਸਤੇ, ਕਿਉਂਕਿ ਸਰਕਾਰ ਪਹਿਲੀ ਵਾਰੀ ਬਣੀ ਸੀ, ਇਸ ਕਰਕੇ ਕਈ ਮੁਸ਼ਕਲਾਂ ਵੀ ਆਈਆਂ ਸ਼ੁਰੂਆਤੀ ਦੌਰ ਦੇ ਵਿੱਚ। ਹੌਲੀ ਹੌਲੀ ਉਹ ਮੁਸ਼ਕਲਾਂ ਹੱਲ ਹੁੰਦੀਆਂ ਗਈਆਂ। ਜਦੋਂ ਯੁੱਧ ਦੀ ਤਿਆਰੀ ਹੋ ਗਈ ਤੇ ਫਿਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹ ਛੇੜਿਆ ਗਿਆ। ਪੁਲਿਸ ਆਪਣੀ ਜਗ੍ਹਾ ਦੇ ਉੱਤੇ ਕੰਮ ਕਰ ਰਹੀ ਹੈ, ਪ੍ਰਸ਼ਾਸਨ ਆਪਣੀ ਜਗ੍ਹਾ ਦੇ ਉੱਤੇ ਕੰਮ ਕਰ ਰਿਹਾ ਹੈ। ਇਹ ਉਹਦਾ ਇੱਕ ਪਾਰਟ ਹੈ। ਨਾਲ ਅਗਲਾ ਜਿਹੜਾ ਨਸ਼ਾ ਮੁਕਤੀ ਮੋਰਚਾ, ਅਸੀਂ 5 ਜ਼ੋਨ ਦੇ ਵਿੱਚ ਵੰਡਿਆ, ਦੁਆਬਾ, ਮਾਝਾ ਤੇ 3 ਜ਼ੋਨ ਜਿਹੜੇ ਉਹ ਮਾਲਵੇ ਦੇ, ਕਿਉਂਕਿ ਮਾਲਵਾ ਬਹੁਤ ਲੰਬਾ ਚੌੜਾ ਹੈ, ਉਹਦੀ ਵਜ੍ਹਾ ਕਰਕੇ ਉਹਦੇ 3 ਜਿਹੜੇ ਨੇ ਉਹ ਕੋਆਰਡੀਨੇਟਰ ਲਾਏ ਗਏ ਆ। ਨਸ਼ਾ ਮੁਕਤੀ ਮੋਰਚਾ ਜਿਹੜਾ ਹੈ ਇਹ ਗਰਾਊਂਡ ਦੇ ਉੱਤੇ ਕੰਮ ਕਰੂਗਾ, ਪਹਿਲਾਂ ਪਿੰਡਾਂ ਦੇ ਵਿੱਚ, ਉਸ ਤੋਂ ਬਾਅਦ ਕਸਬੇ ਤੇ ਫਿਰ ਸ਼ਹਿਰਾਂ ਤੱਕ ਅਸੀਂ ਪਹੁੰਚ ਕਰਾਂਗੇ। ਇਸ ਨਸ਼ਾ ਮੁਕਤੀ ਮੋਰਚੇ ਦੀਆਂ ਟੀਮਾਂ ਜਿਹੜੀਆਂ ਨੇ ਉਹ ਹਰ ਪਿੰਡ ਤੱਕ ਪਹੁੰਚ ਕਰਨਗੀਆਂ ਔਰ ਹਰ ਪਿੰਡ ਦਾ ਹਰ ਦਰਵਾਜ਼ਾ ਜਿਹੜਾ ਉਹ ਖੜਕਾਇਆ ਜਾਊਗਾ। ਜੇ ਕਿਸੇ ਦਾ ਪੁੱਤ ਧੀ ਨਸ਼ੇ ਦੇ ਉੱਤੇ ਲੱਗਿਆ, ਉਹਨੂੰ ਬਚਾਉਣਾ ਕਿਵੇਂ ਆ, ਜੇ ਕੋਈ ਘਰ ਬਚਿਆ ਹੋਇਆ ਤਾਂ ਉਹਨੂੰ ਅੱਗੋਂ ਬਚਾ ਕੇ ਕਿਵੇਂ ਰੱਖਣਾ, ਉਹਦੇ ਵਾਸਤੇ ਹਰ ਵਿਉਂਤਬੰਦੀ ਜਿਹੜੀ ਆ ਉਹ ਕੀਤੀ ਗਈ ਆ। ਇਹਦੇ ਵਿੱਚ ਅਸੀਂ ਨੁੱਕੜ ਨਾਟਕਾਂ ਦਾ ਸਹਾਰਾ ਲਵਾਂਗੇ। ਸਾਡੇ ਨਾਲ ਜਿਹੜੀਆਂ ਕਈ ਟੀਮਾਂ ਨੇ ਜਿਹੜੀਆਂ ਵੱਖ-ਵੱਖ ਥਾਵਾਂ ਦੇ ਉੱਤੇ ਪਲੇ ਦੇ ਰਾਹੀਂ ਲੋਕਾਂ ਨੂੰ ਦੱਸਣਗੀਆਂ ਕਿ ਨਸ਼ਿਆਂ ਦੇ ਪੈਣ ਵਾਲੇ ਪ੍ਰਭਾਵ ਕੀ ਨੇ।
ਔਰ ਉਹ ਕਿਵੇਂ ਇੱਕ ਘਰ ਨੂੰ ਬਰਬਾਦ ਕਰ ਦਿੰਦੇ ਨੇ, ਘਰਾਂ ਨੂੰ ਬਰਬਾਦ ਕਰ ਦਿੰਦੇ ਨੇ। ਇਸ ਵੇਲੇ ਨਸ਼ਾ ਵਿਸ਼ਵ ਵਰਤਾਰਾ ਬਣਿਆ ਹੋਇਆ। ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੁਸੀਂ ਖਬਰਾਂ ਪੜ੍ਹਦੇ ਹੋ, ਪਰ ਮੈਂ ਕੋਈ ਇੱਥੇ ਇਹ ਜਸਟੀਫਿਕੇਸ਼ਨ ਨਹੀਂ ਦੇਣੀ ਕਿ ਉੱਥੇ ਵੀ ਨਸ਼ਾ ਹੈ ਤੇ ਸਾਡੇ ਪੰਜਾਬ 'ਚ ਹੈ ਨਹੀਂਗਾ, ਹੈ, ਜਿਹਦੇ ਕਰਕੇ ਯੁੱਧ ਇੱਕ ਛੇੜਿਆ ਗਿਆ। ਤੁਸੀਂ ਸਾਰੇ ਪੰਜਾਬੀ ਹੋ, ਅਸੀਂ ਹਰ ਪੰਜਾਬੀ ਤੋਂ ਮਦਦ ਮੰਗਣ ਦੇ ਵਾਸਤੇ ਆਏ ਹਾਂ। ਬੇਸ਼ੱਕ ਸਰਕਾਰ ਦੀ ਤਰਫੋਂ ਆਏ ਹਾਂ, ਪਰ ਤੁਹਾਡੇ ਤੋਂ ਖਾਸ ਤੌਰ ਦੇ ਉੱਤੇ ਅਸੀਂ ਹੱਥ ਜੋੜ ਕੇ ਜਿਹੜੀ ਆ ਉਹ ਇਸ ਮਾਮਲੇ ਦੇ ਉੱਤੇ ਮਦਦ ਮੰਗਦੇ ਹਾਂ ਕਿ ਤੁਸੀਂ ਸਾਨੂੰ ਹਰ ਉਸ ਪਰਿਵਾਰ ਤੱਕ ਪਹੁੰਚਾ ਸਕਦੇ ਹੋ ਜਿਹੜਾ ਫਿਕਰਮੰਦ ਹੈ। ਫਿਕਰਮੰਦ ਹਰ ਕੋਈ ਹੈ। ਤੁਹਾਡੇ ਵਿੱਚੋਂ ਬਹੁਤ ਸਾਰੇ ਮਾਪੇ ਹੋਣਗੇ ਜਾਂ ਕਈਆਂ ਦੇ ਮਾਪੇ ਆਉਣ ਵਾਲੇ ਦਿਨਾਂ 'ਚ ਬਣਨਾ ਹੈ। ਮਾਪਿਆਂ ਦੇ ਵਾਸਤੇ ਇੱਕ ਬਹੁਤ ਇਸ ਤਰ੍ਹਾਂ ਦਾ ਹਨੇਰਾ ਛਾ ਜਾਂਦਾ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ ਦਾ ਕੋਈ ਜੀ ਇਸ ਨਸ਼ੇ ਦੇ ਵਿੱਚ ਫਸ ਗਿਆ। ਉਹਨੂੰ ਕੱਢਣ ਦੇ ਵਾਸਤੇ ਅਸੀਂ ਯਤਨ ਕਰਨੇ ਨੇ। ਸਰਕਾਰ ਦੀਆਂ ਸਪਸ਼ਟ ਹਦਾਇਤਾਂ ਨੇ ਕਿ ਜੇ ਕੋਈ ਨਸ਼ਾ ਕਰਦਾ ਤਾਂ ਉਹਨੂੰ ਫੜ ਕੇ ਅੰਦਰ ਨਹੀਂ ਦੇਣਾ, ਕਿਉਂਕਿ ਉਹ ਮਰੀਜ਼ ਹੈ। ਮਰੀਜ਼ ਦੇ ਵਾਸਤੇ ਜੇ ਉਹਨੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਾਣਾ ਹੈ, ਉਹਨੂੰ ਆਇਡੈਂਟੀਫਾਈ ਕਰਕੇ ਉੱਥੇ ਪਹੁੰਚਾਉਣਾ ਹੈ। ਜੇ ਕਿਸੇ ਨੂੰ ਕਾਉਂਸਲਿੰਗ ਚਾਹੀਦੀ ਹੈ, ਕਈ ਵਾਰੀ ਇਹ ਵੀ ਆ ਸਾਡਾ ਜਿਵੇਂ ਅਵੇਸਲਾਪਨ ਸਾਨੂੰ ਉਹਨੇ ਇਸ ਮੁਸ਼ਕਲ ਤੱਕ ਲੈ ਕੇ ਆਂਦਾ। ਮੈਂ ਨਿੱਜੀ ਤੌਰ ਦੇ ਉੱਤੇ ਕੋਈ 16-17 ਸਾਲ ਤੋਂ ਇਹ ਸੱਦਾ ਦਿੰਦਾ ਰਿਹਾ ਕਿ ਜੇ ਕਿਸੇ ਦੇ ਘਰੇ ਮੁਸ਼ਕਲ ਹੈ ਤਾਂ ਉਹ ਕੋਠੇ ਤੇ ਚੜ੍ਹ ਕੇ ਰੌਲਾ ਪਾਵੇ, ਕਿਉਂਕਿ ਕਿਸੇ ਨਾ ਕਿਸੇ ਕੋਲੇ ਉਹਦਾ ਹੱਲ ਹੋਊਗਾ। ਸਾਡੀ ਥੋੜ੍ਹੀ ਜਿਹੀ ਸਮੱਸਿਆ ਇਹ ਬਣੀ ਰਹੀ ਪੰਜਾਬੀਆਂ ਦੀ ਕਿ ਅਸੀਂ ਇਹ ਸੋਚਦੇ ਰਹੇ ਕਿ ਮੇਰੇ ਗੁਆਂਢ ਦੇ ਵਿੱਚ ਨਸ਼ਾ ਹੈਗਾ ਪਰ ਮੇਰਾ ਘਰ ਸੁਰੱਖਿਅਤ ਹੈ। ਇਸ ਤਰ੍ਹਾਂ ਨਹੀਂ ਹੋ ਸਕਿਆ, ਨਾ ਇੱਦਾਂ ਹੁੰਦਾ ਹੀ ਹੈ, ਕਿਉਂਕਿ ਨਸ਼ਾ ਜਿਹੜਾ ਹੈ ਉਹਨੇ ਇਹ ਨਹੀਂ ਦੇਖਣਾ ਕੋਈ ਗਰੀਬ ਹੈ, ਕੋਈ ਅਮੀਰ ਹੈ ਜਾਂ ਕਿਹੜੀ ਪਾਰਟੀ ਦੇ ਨਾਲ ਉਹ ਸੰਬੰਧਿਤ ਹੈ। ਉਹਨੇ ਕਿਸੇ ਨਾ ਕਿਸੇ ਦੇ ਪੁੱਤ ਨੂੰ ਆਪਣੇ ਚੱਕਰਵਿਊ ਦੇ ਵਿੱਚ ਫਸਾ ਲੈਣਾ ਹੁੰਦਾ। ਜਦੋਂ ਉਹ ਚੱਕਰਵਿਊ 'ਚ ਫਸ ਜਾਂਦਾ, ਫਿਰ ਮੁਸ਼ਕਲਾਂ ਖੜ੍ਹੀਆਂ ਹੁੰਦੀਆਂ ਨੇ। ਅਸੀਂ ਸਾਰੇ ਲੋਕ ਭਾਵੁਕਤਾ ਦੇ ਨਾਲ ਔਰ ਇਮਾਨਦਾਰੀ ਦੇ ਨਾਲ ਇਸ ਜੰਗ ਦੇ ਵਿੱਚ ਕੁੱਦੇ ਹਾਂ। ਉਦੋਂ ਤੱਕ ਪਿੱਛੇ ਨਹੀਂ ਹਟਾਂਗੇ ਜਦੋਂ ਤੱਕ ਨਸ਼ੇ ਦੇ ਵਪਾਰੀਆਂ ਨੂੰ ਇੱਥੋਂ ਘੱਟੋ ਘੱਟ ਪੰਜਾਬ ਦੇ ਵਿੱਚੋਂ ਨਿਕਾਲਾ ਨਹੀਂ ਦੇ ਦਿੰਦੇ। ਉਹਦੇ ਵਾਸਤੇ ਅਸੀਂ ਤੁਹਾਡੇ ਤੋਂ ਸਹਿਯੋਗ ਦੀ ਮੰਗ ਕਰਦੇ ਹਾਂ। ਸਹਿਯੋਗ ਦੀ ਇਸ ਪੱਖੋਂ ਮੰਗ ਕਰਦੇ ਹਾਂ ਕਿ ਤੁਸੀਂ ਪੰਜਾਬੀ ਹੋ, ਤੁਸੀਂ ਖੁਦ ਜੇ ਭੁਗਤਭੋਗੀ ਨਹੀਂ ਤਾਂ ਨੇੜੇ ਤੇੜੇ ਤੁਸੀਂ ਇਹਨਾਂ ਚੀਜ਼ਾਂ ਨੂੰ ਤੱਕਿਆ ਜ਼ਰੂਰ ਹੋਊਗਾ। ਅਸੀਂ ਤੁਹਾਡੇ ਤੋਂ ਸਿੱਧੀ ਜਾਣਕਾਰੀ ਦੀ ਮੰਗ ਵੀ ਜਿਹੜੀ ਉਹ ਕਰਦੇ ਹਾਂ ਕਿ ਕਿਸ ਜਗ੍ਹਾ ਦੇ ਉੱਤੇ ਸਾਨੂੰ ਕਿਵੇਂ ਕੰਮ ਕਰਨ ਦੀ ਜ਼ਰੂਰਤ ਹੈ। ਕੁਝ ਵੀ ਦੱਸੋਗੇ ਤਾਂ ਅਸੀਂ ਉਹਨੂੰ ਇਮਾਨਦਾਰੀ ਦੇ ਨਾਲ ਇੰਪਲੀਮੈਂਟ ਵੀ ਜਿਹੜਾ ਉਹ ਕਰਾਂਗੇ, ਜਿੱਥੇ ਜਿੱਥੇ ਵੀ ਜਿਹੜੀ ਉਹ ਜ਼ਰੂਰਤ ਪਈ।
ਕੁਝ ਸਵਾਲ ਪਿਛਲੇ ਸਮੇਂ ਦੇ ਵਿੱਚ ਇਹ ਵੀ ਉੱਠਦੇ ਰਹੇ ਆ ਕਿ ਜੀ ਜੇ ਕੋਈ ਬੋਲਦਾ ਤਾਂ ਉਹਨੂੰ ਜਿਹੜੇ ਵੇਚਣ ਵਾਲੇ ਨੇ ਉਹ ਦਬਾ ਦਿੰਦੇ ਨੇ। ਇਸ ਤਰ੍ਹਾਂ ਦੀ ਕੋਈ ਗੱਲ ਜਿਹੜੀ ਉਹ ਨਹੀਂ ਹੋਊਗੀ। ਸਾਡੇ ਤੱਕ ਜਿਹੜੀ ਵੀ ਜਾਣਕਾਰੀ ਪਹੁੰਚੂਗੀ, ਅਸੀਂ ਅੱਗੋਂ ਜਿਹੜੇ ਸੰਬੰਧਿਤ ਆਫੀਸਰ ਨੇ ਉਹਨਾਂ ਤੱਕ ਪਹੁੰਚਾਵਾਂਗੇ। ਪੰਜਾਬ ਪੁਲਿਸ ਦੇ ਵਿੱਚ ਸਾਡੇ ਜਿਹੜੇ ਆਫੀਸਰ ਨੇ, ਜਾਂਬਾਜ਼ ਆਫੀਸਰ ਨੇ, ਚਾਹੇ ਉਹ ਸਿਪਾਹੀ ਹੋਣ, ਹੌਲਦਾਰ ਹੋਣ ਜਾਂ ਉੱਪਰਲੇ ਅਹੁਦਿਆਂ ਤੱਕ ਹੋਣ, ਸਾਰੇ ਦੇ ਸਾਰੇ ਇਸ ਗੱਲ ਨੂੰ ਲੈ ਕੇ ਕਮਿਟਡ ਨੇ ਕਿ ਪੰਜਾਬ ਦੇ ਉੱਤੇ ਲੱਗਿਆ ਇਹ ਜਿਹੜਾ ਧੱਬਾ ਹੈ, ਅਸੀਂ ਉਹਨੂੰ ਰਲ ਮਿਲ ਕੇ ਧੋਣਾ ਹੈ ਔਰ ਜਿਹੜੇ ਨਸ਼ੇ ਦੇ ਤਸਕਰ ਨੇ ਉਹਨਾਂ ਨੂੰ ਤਾਂ ਬਾਹਰ ਕੱਢਣਾ ਹੀ ਆ, ਪਰ ਜਿਹੜੇ ਫਸ ਗਏ ਨੇ ਪਰਿਵਾਰ, ਉਹਨਾਂ ਨੂੰ ਵੀ ਉਸ ਖਲ ਜਗਣ ਦੇ ਵਿੱਚੋਂ ਬਾਹਰ ਕੱਢਣਾ ਹੈ। ਉਸੇ ਦੇ ਤਹਿਤ ਇਹ ਜਿਹੜਾ ਨਸ਼ਾ ਮੁਕਤੀ ਮੋਰਚਾ ਬਣਾਇਆ ਗਿਆ ਔਰ ਬਠਿੰਡੇ ਦੀ ਧਰਤੀ ਦੇ ਉੱਤੇ ਅਸੀਂ ਆਏ ਆ। ਇਹ ਧਰਤੀ ਜਿਹੜੀ ਉਹ ਜੁਝਾਰੂ ਲੋਕਾਂ ਦੀ ਹੈ। ਤੁਸੀਂ ਸਾਡਾ ਸਹਿਯੋਗ ਦਿਓਗੇ, ਸਾਡਾ ਸਹਿਯੋਗ ਕਰੋਗੇ। ਮੈਂ ਨਹੀਂ ਇਹ ਕਹਿੰਦਾ ਕਿ ਅਸੀਂ ਤੁਹਾਨੂੰ ਸਹਿਯੋਗ ਦੇਵਾਂਗੇ, ਬਲਕਿ ਅਸੀਂ ਤੁਹਾਡੇ ਤੋਂ ਸਹਿਯੋਗ ਲੈਣ ਦੇ ਵਾਸਤੇ ਆਏ ਹਾਂ। ਉਹ ਇਸ ਮੁਹਿੰਮ ਦੇ ਵਿੱਚ ਇਸ ਜ਼ੋਨ ਦੇ ਵਾਸਤੇ ਸਾਰੇ ਤੁਹਾਡੇ ਜਾਣੇ ਪਛਾਣੇ ਨੇ, ਤੁਸੀਂ ਇਹਨਾਂ ਤੱਕ ਪਹੁੰਚ ਕਰ ਲੈਣਾ। ਮੈਂ ਤੁਹਾਡੇ ਭਾਈਚਾਰੇ ਦੇ ਵਿੱਚੋਂ ਰਿਹਾ ਜੀ, ਬਹੁਤੇ ਮੇਰੇ ਸੰਪਰਕ ਦੇ ਵਿੱਚ ਨੇ। ਤੁਹਾਨੂੰ ਲੱਗੇ ਮੇਰੇ ਤੱਕ ਜ਼ਰੂਰਤ ਹੈ ਤੇ ਮੈਂ ਹਮੇਸ਼ਾ ਤੁਹਾਡੇ ਵਾਸਤੇ ਹਾਜ਼ਰ ਹਾਂ, ਪੰਜਾਬੀਆਂ ਦੇ ਵਾਸਤੇ ਹਾਜ਼ਰ ਹਾਂ। ਤੁਸੀਂ ਇੱਕ ਬ੍ਰਿਜ ਦਾ ਕੰਮ ਕਰੋਗੇ ਉਹਨਾਂ ਪਰਿਵਾਰਾਂ ਤੇ ਸਰਕਾਰ ਦੇ ਸਾਡੇ ਇਹਨਾਂ ਨੁਮਾਇੰਦਿਆਂ ਦੇ ਵਿਚਾਲੇ। ਉਸ ਬ੍ਰਿਜ ਦੀ ਆਸ ਦੇ ਵਿੱਚ ਅਸੀਂ ਆਪ ਤੁਹਾਡੇ ਕੋਲ ਚੱਲ ਕੇ ਆਏ ਹਾਂ। ਇਹ ਕੋਈ ਇਹ ਨਹੀਂ ਹੈ ਕਿ ਅੱਜ ਪ੍ਰੈਸ ਕਾਨਫਰੰਸ ਕਰਕੇ ਤੇ ਚਲੇ ਜਾਣਾ। ਜਦੋਂ ਜਦੋਂ ਤੁਸੀਂ ਕਹੋਗੇ ਕਿ ਦੁਬਾਰਾ ਆਉਣ ਦੀ ਜ਼ਰੂਰਤ ਹੈ, ਉਸ ਵੇਲੇ ਅਸੀਂ ਦੁਬਾਰਾ ਇਕੱਠੇ ਹੋ ਕੇ ਤੁਹਾਡੇ ਤੱਕ ਫੇਰ ਆ ਜਾਵਾਂਗੇ। ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਉਹ ਕਰ ਸਕਦੇ ਹੋ।
ਕਹਿ ਰਹੇ ਹੈਗੇ ਆ ਕਿ ਛੋਟੀ ਮਛਲੀਆਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ।
ਦੇਖੋ, ਸਟ੍ਰੈਟਜੀਜ਼ ਹੁੰਦੀਆਂ ਨੇ ਕਈ ਵਾਰੀ, ਕਿਉਂਕਿ ਜਿਹੜੇ ਰੀਟੇਲ ਦੇ ਵਿੱਚ ਨੇ, ਜਿਹੜੇ ਪਹਿਲਾਂ ਗਲੀਆਂ ਜਾਂ ਕਸਬਿਆਂ ਤੱਕ ਵੇਚਦੇ ਸੀਗੇ, ਜਦੋਂ ਉਹਨਾਂ ਨੂੰ ਕਾਬੂ ਕੀਤਾ ਗਿਆ ਤਾਂ ਉੱਪਰ ਵਾਲਿਆਂ ਦੇ ਉੱਤੇ ਵੀ ਜਿਹੜਾ ਉਹ ਸ਼ਿਕੰਜਾ ਕੱਸਿਆ ਜਾ ਰਿਹਾ। ਜੇ 18 ਕਿਲੋ 20 ਕਿਲੋ ਵਾਲੀ ਛੋਟੀ ਮਛਲੀ ਆ ਤਾਂ ਫਿਰ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਉਹਨਾਂ ਨੂੰ ਬਖਸ਼ ਦਿੱਤਾ ਜਾਵੇ? 18-18 ਕਿਲੋ 20-20 ਕਿਲੋ ਵੀ ਫੜਿਆ ਜਾ ਰਿਹਾ। ਪਰ ਇਹ ਜ਼ਰੂਰ ਆ ਕਿ ਜਿਹੜੇ ਰੀਟੇਲ ਵਾਲੇ ਨੇ ਉਹਨਾਂ ਨੇ ਹੀ ਅੱਗੋਂ ਜਿਹੜਾ ਜੀ ਉਹ ਲਿਆ ਕੇ ਵੇਚਣਾ ਹੁੰਦਾ। ਵੱਡਿਆਂ ਦੇ ਉੱਤੇ ਵੀ ਕਾਰਵਾਈ ਹੋ ਰਹੀ ਆ, ਇਦੋਂ ਵੀ ਵੱਡਿਆਂ ਦੇ ਉੱਤੇ ਕਾਰਵਾਈ ਜਿਹੜੀ ਉਹ ਹੋਊਗੀ। ਨਾ ਤਾਂ ਇਹ ਮੁਹਿੰਮ ਸਮਾਪਤ ਹੋ ਗਈ ਹੈ ਕਿ ਆਪਾਂ ਇਹ ਕਹੀਏ ਕਿ ਛੋਟਿਆਂ ਦੇ ਉੱਤੇ ਕਾਰਵਾਈ ਹੋ ਗਈ, ਵੱਡਿਆਂ ਦੇ ਉੱਤੇ ਨਹੀਂ ਹੋਈ। ਜਿੱਥੇ ਜਿੱਥੇ ਸਰਕਾਰ ਨੂੰ ਜਿਹੜਾ ਉਹ ਦਿਸ ਰਿਹਾ, ਉਹ ਵੱਡਿਆਂ ਦੇ ਉੱਤੇ ਵੀ ਕਾਰਵਾਈ ਹੋਊਗੀ ਔਰ ਇਦੋਂ ਵੀ ਵੱਡਾ ਜਿਹੜਾ ਜੀ ਉਹ ਯੁੱਧ ਲੜਿਆ ਜਾਊਗਾ ਉਦੋਂ ਤੱਕ ਜਦੋਂ ਤੱਕ ਇੱਕ ਸਿੰਗਲ ਤੱਕ ਜਿਹੜਾ ਸਮਗਲਰ ਹੈ, ਅਸੀਂ ਉਹਨੂੰ ਇਹ ਸੁਨੇਹਾ ਨਹੀਂ ਦੇ ਦਿੰਦੇ ਵੀ ਜਾਂ ਤਾਂ ਇਹ ਕਾਰੋਬਾਰ ਛੱਡ ਦੇ ਜਾਂ ਫਿਰ ਪੰਜਾਬ ਛੱਡ ਦੇ।
ਸਪਲਾਈ ਚੇਨ ਕਿਹਨੂੰ ਕੱਟੀ ਜਾ ਰਹੀ? ਸਾਰੀ ਕੋਸ਼ਿਸ਼ਾਂ ਕਰ ਰਹੇ ਨੇ, ਸਰਕਾਰ ਨੇ ਬਹੁਤ ਕੋਸ਼ਿਸ਼ਾਂ ਨੇ, ਉੱਪਰੋਂ ਤੁਸੀਂ ਕੱਟਣਾ ਸ਼ੁਰੂ ਕਰਦੇ, ਹਾਲੇ ਤੱਕ ਪਹੁੰਚੇ ਹੀ ਨਾ।
ਦੇਖੋ, ਡਾਕਟਰ ਬਲਬੀਰ ਸਿੰਘ ਹੁਰੀ ਹਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਨਸ਼ਾ ਛੁਡਾਊ ਸੈਂਟਰ ਨੇ, ਜਿਹੜੇ ਡੀ ਐਡਿਕਸ਼ਨ ਸੈਂਟਰ ਨੇ, ਉਹਨਾਂ ਤੱਕ ਪਹੁੰਚ ਕਰ ਰਹੇ ਨੇ। ਕਿਉਂ ਪਹੁੰਚ ਕਰ ਰਹੇ ਨੇ? ਗਿਣਤੀ ਜਿਹੜੀ ਹੈ ਉਹ ਸਪਲਾਈ ਲਾਈਨ ਟੁੱਟੀ ਹੈ ਤੇ ਵਧੀ ਹੈ। ਚਲੋ, ਮੈਂ ਉਹ ਗੱਲਾਂ ਤਾਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦਾ, ਪਰ ਇਹ ਇਨਫੋਰਮੇਸ਼ਨ ਹੈ ਕਿ ਜਿਹੜੀਆਂ ਵੱਡੀਆਂ ਕਨਸਾਈਨਮੈਂਟ ਨੇ ਉਹ ਰੁਕ ਗਈਆਂ ਨੇ, ਇਸ ਕਰਕੇ ਕਿ ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਜ਼ਿਆਦਾ ਜਿਹੜੀ ਉਹ ਸਖਤੀ ਹੈ। ਡੀਜੀਪੀ ਸਾਹਿਬ ਖੁਦ ਅੱਧੀ ਅੱਧੀ ਰਾਤ ਨੂੰ ਜਿਹੜੇ ਨਾਕੇ ਨੇ ਉਹ ਚੈੱਕ ਕਰ ਰਹੇ ਨੇ। ਪੰਜਾਬ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਹੈ, ਤੁਸੀਂ ਸਾਰੇ ਤਾਂ ਮੇਰੇ ਤੋਂ ਬਿਹਤਰ ਜਾਣਦੇ ਹੋ, ਇਸ ਪੱਧਰ ਦੇ ਉੱਤੇ ਸੀਨੀਅਰ ਆਫੀਸਰਸ ਤੱਕ ਜਿਹੜੇ ਉਹ ਤੁਸੀਂ ਪਹਿਲਾਂ ਐਫਰਟਸ ਨਹੀਂ ਦੇਖੀਆਂ ਹੋਣਗੀਆਂ। ਥੋੜਾ ਸਮਾਂ ਜਿਹੜਾ ਜੀ ਉਹ ਦਿਓ। ਇਹ 20 ਸਾਲ ਦਾ ਕੋਹੜ ਹੈ ਜਿਹਨੂੰ ਸਾਫ਼ ਕਰਨ ਦੇ ਵਾਸਤੇ ਸਾਨੂੰ ਥੋੜਾ ਹੋਰ ਸਮਾਂ ਜਿਹੜਾ ਉਹ ਚਾਹੀਦਾ, ਪਰ ਇਹ ਕੋਹੜ ਕੱਢਾਂਗੇ ਜ਼ਰੂਰ।
ਜਿਹੜੀ ਕਨਸਾਈਨਮੈਂਟਸ ਤੁਸੀਂ ਕਹਿ ਰਹੇ ਹੋ ਰੁਕੀਆਂ ਨੇ, ਉਹਨਾਂ ਕਿੱਥੇ ਤੱਕ ਪਹੁੰਚਣੇ ਸੀ, ਕਿਹਦੇ ਕੋਲ ਪਹੁੰਚਣੇ ਸੀ, ਉਹ ਬੰਦੇ ਫੜੇ ਗਏ ਜਾਂ ਨਹੀਂ ਫੜਨੇ?
ਪੰਨੂ ਸਾਹਿਬ, ਇੱਕ
ਨਹੀਂ, ਦੇਖੋ, ਇਹੋ ਜਿਹੀਆਂ ਗੱਲਾਂ ਪ੍ਰੈਸ ਕਾਨਫਰੰਸ ਦੇ ਵਿੱਚ ਤਾਂ ਓਪਨਲੀ ਨਹੀਂ ਜਿਹੜੀਆਂ ਉਹ ਕਹੀਆਂ ਜਾ ਸਕਦੀਆਂ। ਇਹਦੇ ਨਾਲ ਜਿਹੜੇ ਸੰਬੰਧਿਤ ਆਫੀਸਰ ਨੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਖੁਲਾਸੇ ਕਰਨਗੇ।
ਚੋਣਾਂ ਵਿੱਚ ਮੁੱਖ ਮੁੱਦਾ ਸੀਗਾ ਨਸ਼ੇ ਦਾ, ਪਰ ਯੁੱਧ ਛੇੜਨ ਦੇ ਵਿੱਚ ਇੰਨੀ ਦੇਰੀ ਕਿਉਂ?
ਜੇ ਅੱਜ ਮੰਨ ਲਓ ਕਿਸੇ ਦੇ ਨਾਲ ਆਪਣੇ ਮੁਲਕ ਨੇ ਯੁੱਧ ਲਾਉਣਾ ਹੋਵੇ ਕਿਸੇ ਗੁਆਂਢੀ ਮੁਲਕ ਦੇ ਨਾਲ, ਉਹ ਇਸ ਤਰ੍ਹਾਂ ਨਹੀਂ ਹੁੰਦਾ ਸਿੰਘ ਸਾਹਿਬ ਕਿ ਹੁਣ ਇੰਨਾ ਟਾਈਮ ਹੋ ਗਿਆ, ਘੰਟੇ ਬਾਅਦ ਆਪਾਂ ਉਧਰ ਯੁੱਧ ਛੇੜਨਾ। ਉਹਦੇ ਵਾਸਤੇ ਮਹੀਨੇ ਲੱਗ ਜਾਂਦੇ ਨੇ ਕਈ ਕਈ। ਜੇ ਅਮਰੀਕਾ ਨੇ ਵੀ ਅਫਗਾਨਿਸਤਾਨ ਦੇ ਉੱਤੇ ਹਮਲਾ ਕੀਤਾ ਸੀਗਾ ਤੇ ਕਿੰਨੇ ਮਹੀਨਿਆਂ ਦਾ ਉਹਨੂੰ ਜਿਹੜਾ ਉਹ ਸਮਾਂ ਲੱਗ ਗਿਆ ਸੀਗਾ। ਤੇ ਜਦੋਂ ਤੁਸੀਂ ਯੁੱਧ ਕੋਈ ਗਲੀਆਂ ਦੇ ਲੈਵਲ ਤੱਕ ਜਿਹੜਾ ਲੜਨਾ ਹੋਵੇ ਤੇ ਉਹਦੇ ਵਾਸਤੇ ਸਮਾਂ ਲੱਗਦਾ। ਜੇ ਤੋਂ ਬਿਨਾਂ ਤੁਸੀਂ ਜਾਓਗੇ ਤਾਂ ਫਿਰ ਉਹ ਪਹਿਲੇ ਵਾਂਗੂ ਹੋ ਜਾਊਗਾ ਜੀ, ਆਹ ਲਿਸਟਾਂ ਅਸੀਂ ਜਾਰੀ ਕਰਤੀਆਂ ਸੀ, ਜਿਹੜਾ ਉਹ ਗ੍ਰਾਮ ਗ੍ਰਾਮ ਨੇ ਪੀਣ ਵਾਲੇ ਉਹਨਾਂ ਨੂੰ ਫੜ ਕੇ ਉਹ ਜਿਹੀਆਂ ਲਿਸਟਾਂ ਅਸੀਂ ਵੀ ਜਾਰੀ ਕਰ। ਬਕਾਇਦਾ ਤੌਰ ਦੇ ਉੱਤੇ ਸਾਰੀ ਗਰਾਊਂਡ ਤਿਆਰ ਕਰਕੇ ਆਪਾਂ ਇੱਕ ਕੋਠਾ ਵੀ ਛੱਤਣਾ ਹੋਵੇ ਤੇ ਉਹਦੇ ਵਾਸਤੇ ਵੀ ਕਈ ਮਹੀਨੇ ਲੱਗ ਜਾਂਦੇ ਆ, ਇਹ ਪਤਾ ਕਰਨ ਦੇ ਵਾਸਤੇ ਇੱਟਾਂ ਕਿੱਥੋਂ ਲਿਆਉਣੀਆਂ, ਰੇਤਾ ਕਿੱਥੋਂ ਲਿਆਉਣਾ। ਜਦੋਂ ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਲੜਨਾ ਹੋਵੇ ਉਹਦੀ ਤਿਆਰੀ ਦੇ ਵਾਸਤੇ ਸਮਾਂ ਲੱਗ ਗਿਆ। ਪਰ ਤੁਸੀਂ ਇਹ ਦੇਖਣਾ ਇਹਦੇ ਨਤੀਜੇ ਜਿਹੜੇ ਨੇ ਉਹ ਦਿਸ ਵੀ ਰਹੇ ਨੇ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦਿਸਣਗੇ।
ਰਾਜਨੀਤਿਕ ਲੀਡਰਾਂ ਵੱਲੋਂ ਬਿਆਨ ਦਿੱਤੇ ਗਏ ਸੀ ਵੀ ਕੁਝ ਸਮੇਂ ਸੀਮਾ 'ਚ ਮਹੀਨਿਆਂ 'ਚ ਖਤਮ ਕਰ ਦਿੱਤਾ ਜਾਊਗਾ।
ਚੋਣਾਂ ਵੇਲੇ ਤਾਂ 4 ਮਹੀਨਿਆਂ ਦਾ ਟਾਈਮ ਦਿੱਤਾ ਗਿਆ ਸੀ।
ਦੇਖੋ, ਦਿੱਤਾ ਤਾਂ ਸਮਾਂ ਤੁਹਾਨੂੰ 4 ਹਫ਼ਤਿਆਂ ਦਾ ਵੀ ਗਿਆ ਸੀਗਾ, ਤੁਹਾਡੇ ਗੁਆਂਢ 'ਚ ਦਿੱਤਾ ਸੀ, ਨਹੀਂ ਸੱਤਾ ਦੇ ਵਿੱਚੋਂ ਚਲੇ ਗਏ। ਅਸੀਂ ਕੋਈ ਇਹ ਨਹੀਂ ਹੈਗਾ ਕਿ ਇਲੈਕਸ਼ਨਾਂ ਜਿਹੜੀਆਂ ਆ ਗਈਆਂ, ਸਾਡੇ ਕੋਲ ਇਨਫ ਸਮਾਂ ਹੈ, ਇਹਦੇ ਦੌਰਾਨ ਅਸੀਂ ਤੁਹਾਨੂੰ ਇਸ ਜਿਹੜੀ ਉਹ ਕਰਕੇ ਦਿਖਾਵਾਂਗੇ।
ਬਿਹਤਰ ਰਿਜ਼ਲਟ ਦੇਵੇ, ਇਹਦੀ ਲੋੜ ਵੀ ਸਾਰੇ ਪੰਜਾਬੀਆਂ ਨੂੰ ਹੈ। ਤੇ ਤੁਸੀਂ ਬਤੌਰ ਪੱਤਰਕਾਰ ਵੀ ਰਹੇ ਹੋ, ਡੋਪ ਟੈਸਟਾਂ ਦੀ ਜਿਹੜੀ ਗੱਲ ਹੁੰਦੀ ਹੈ ਸਿਆਸੀ ਸਟੇਜਾਂ ਤੋਂ, ਕਿਉਂ ਨਾ ਤੁਸੀਂ ਐਗਜ਼ਾਮਪਲ ਸੈੱਟ ਕਰੋ ਸੱਤਾ ਧਿਰ ਦੇ ਸਾਰੇ ਵਿਧਾਇਕਾਂ ਤੇ ਅਹੁਦੇਦਾਰਾਂ ਦਾ ਸਭ ਤੋਂ ਪਹਿਲਾਂ ਡੋਪ ਹੋਵੇ ਤੇ ਗੁਆਂਢੀ ਸੂਬਿਆਂ 'ਚ ਵੀ ਇਸ ਦਾ ਮੈਸੇਜ ਆਵੇ, ਤੁਹਾਡਾ ਪ੍ਰਚਾਰ ਦੁੱਗਣਾ ਹੋਏਗਾ।
ਕੋਈ ਗੱਲ ਨਹੀਂ ਜੀ, ਤੁਸੀਂ ਹਾਂਜੀ
ਨਾਲ ਪੁਲਿਸ ਦਾ
ਤੁਹਾਡਾ ਤੁਸੀਂ ਸਵਾਲ ਕਰ ਦਿੱਤਾ, ਜਿੰਨਾ ਤੱਕ ਪਹੁੰਚਾਉਣਾ ਮੈਂ ਉਦੋਂ ਤੱਕ ਪਹੁੰਚਾ ਦੂੰਗਾ ਜੀ ਤੁਹਾਡੀ ਗੱਲ।
ਤੁਸੀਂ ਮੰਗ ਰੱਖੋ ਬਤੌਰ ਕਨਵੀਨਰ ਮੋਰਚੇ ਦੀ।
ਮੈਂ ਜਿਹੜਾ ਨਸ਼ਾ ਮੁਕਤੀ ਮੋਰਚਾ, ਇਹਦਾ ਜਿਹੜਾ ਇਹ ਚੀਫ ਸਪੋਕਸਪਰਸਨ ਹੈ, ਜਿਹੜਾ ਮੇਰਾ ਅਧਿਕਾਰ ਖੇਤਰ ਨਹੀਂਗਾ, ਮੈਂ ਉਹਨੂੰ ਕ੍ਰਾਸ ਨਹੀਂ ਕਰੂੰਗਾ।
ਸਰ, ਜੋ ਨਸ਼ਾ ਮੁਕਤੀ ਮੋਰਚਾ ਬਣਿਆ, ਪੰਜਾਬ ਸਰਕਾਰ ਵੱਲੋਂ ਕੋਈ ਪਾਵਰ ਦਿੱਤੀ ਗਈ ਤੁਹਾਨੂੰ ਸਰ? ਮੰਨ ਲਓ ਕੋਈ ਨਸ਼ਾ ਤਸਕਰ ਵੱਲੋਂ ਤੁਹਾਨੂੰ ਜਾਣਕਾਰੀ ਮਿਲਦੀ ਹੈ ਕਿ ਪੁਲਿਸ ਦੇ ਥਰੂ ਕੋਈ ਐਕਸ਼ਨ ਕਰਵਾਇਆ ਜਾ ਸਕੇ?
ਦੇਖੋ, ਅਸੀਂ ਸਰਕਾਰ ਦਾ ਪਾਰਟ ਵੀ ਹਾਂ ਸਾਰੇ ਦੇ ਸਾਰੇ। ਪਾਵਰ ਜੇ ਤੁਸੀਂ ਇਹ ਕਹਿੰਦੇ ਹੋ ਕਿ ਤੁਹਾਡੇ ਕੋਲੇ ਕੋਈ ਲਿਸਟ ਹੈ ਮੰਨ ਲਓ, ਜਾਂ ਕਿਸੇ ਕੋਲੇ ਕੋਈ ਲਿਸਟ ਹੈ, ਅਸੀਂ ਸੰਬੰਧਿਤ ਆਫੀਸਰਸ ਤੱਕ ਜਿਹੜਾ ਜੀ ਉਹ ਪਹੁੰਚਾਵਾਂਗੇ। ਇਹ ਮੇਰਾ ਅਧਿਕਾਰ ਖੇਤਰ ਨਹੀਂ ਹੈ ਕਿ ਮੈਂ ਕਿਸੇ ਜਗ੍ਹਾ ਦੇ ਉੱਤੇ ਛਾਪਾ ਮਾਰਨ ਜਾਵਾਂ। ਮੈਨੂੰ ਆਪਣੀਆਂ ਸੀਮਾਵਾਂ ਪਤਾ ਨੇ, ਪਰ ਜੇ ਕੋਈ ਵੀ ਤੁਹਾਡੇ ਵਿੱਚੋਂ ਜਾਂ ਜਿਹੜੇ ਸੁਣ ਰਹੇ ਨੇ ਉਹਨਾਂ ਦੇ ਵਿੱਚੋਂ ਸਾਡੇ ਇਹਨਾਂ ਜਿੰਨੇ ਵੀ ਟੀਮ ਹੈ ਜਿਹੜੀ ਸਮੁੱਚੇ ਪੰਜਾਬ ਪੱਧਰ ਦੇ ਉੱਤੇ ਆ, ਉਹਦੇ ਤੱਕ ਕੋਈ ਜਾਣਕਾਰੀ ਪਹੁੰਚਾਊਗਾ ਤਾਂ ਅਸੀਂ ਸੰਬੰਧਿਤ ਡਿਸਟ੍ਰਿਕਟ, ਸੰਬੰਧਿਤ ਆਫੀਸਰਸ ਤੱਕ ਡਾਇਰੈਕਟ ਤੌਰ ਤੇ ਜੋ ਕੁਝ ਅਸੀਂ ਕਰਨਾ, ਜਿਵੇਂ ਤੁਹਾਨੂੰ ਉਹਦੀ ਡਿਟੇਲ ਦੱਸੀ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਹਰ ਮਾਪੇ ਤੱਕ, ਉਹ ਸਾਡੇ ਧੀਆਂ ਪੁੱਤ ਨੇ ਔਰ ਮਾਪੇ ਸਾਡੇ ਸਾਥੀ ਨੇ, ਤੇ ਸਾਨੂੰ ਇਸ ਗੱਲ ਦੀ ਉਮੀਦ ਹੈ ਜੀ ਕਿ ਤੁਸੀਂ ਉਹਦੇ ਵਿੱਚ ਸਾਡਾ ਸੁਨੇਹਾ ਪਹੁੰਚਾਉਣ ਦੇ ਵਿੱਚ ਇੱਕ ਪੁਲ ਦਾ ਕੰਮ ਕਰੋ।
ਅੱਛਾ, ਹੁਣ ਪਹੁੰਚ ਕਿਵੇਂ ਕਰੋਗੇ ਪੰਨੂ ਸਾਹਿਬ? ਕੋਈ WhatsApp number ਜਾਰੀ ਕੀਤਾ ਹੈ, ਤਾਲਮੇਲ ਕਿਵੇਂ ਬਣਾਓਗੇ? ਪਿੰਡ ਵਾਲੇ ਕਹਿ ਰਹੇ ਆ, ਨਸ਼ਾ ਵਿਰੋਧੀ ਕਮੇਟੀਆਂ ਜੋ ਬਣਾਈਆਂ ਨੇ, ਆਲਰੇਡੀ ਚੱਲ ਰਹੀਆਂ, ਉਹਨਾਂ ਦੇ ਖਿਲਾਫ ਵੀ ਪੁਲਿਸ ਕਾਰਵਾਈ ਕਰਦੀ ਹੈ, ਫਿਰ ਉਹ ਮਦਦ ਕਿਵੇਂ ਕਰਨਗੇ, ਸਹਿਯੋਗ ਕਿਵੇਂ ਕਰਨਗੇ?
ਨਹੀਂ, ਕਿਸੇ ਕਮੇਟੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਊਗੀ। ਅਸੀਂ ਹਰ ਜਿਹੜੀ ਕੋਈ ਕਮੇਟੀ ਪਹਿਲਾਂ ਵੀ ਬਣੀ ਹੋਈ ਹੈ, ਸਾਡੇ ਇਹ ਮੈਂਬਰ ਸਾਹਿਬਾਨ ਉਹਨਾਂ ਤੱਕ ਪਹੁੰਚ ਕਰਨਗੇ। ਹਰ NGO ਜਿਹੜੀ ਕੋਈ ਵੀ ਕੰਮ ਕਰ ਰਹੀ ਹੈ ਇਸ ਮਾਮਲੇ ਦੇ ਉੱਤੇ, ਅਸੀਂ ਉਹਨਾਂ ਤੱਕ ਵੀ ਪਹੁੰਚ ਕਰਾਂਗੇ। ਜੇ ਅਸੀਂ ਮਾਪਿਆਂ ਤੱਕ ਪਹੁੰਚ ਕਰਨ ਦੀ ਗੱਲ ਕਰ ਰਹੇ ਹਾਂ ਤੇ ਇੱਥੇ ਇਹ ਨਹੀਂ ਹੈਗਾ ਕਿ ਸਾਨੂੰ ਉਹਨਾਂ ਤੋਂ ਅਲਰਜੀ ਹੈ ਜਿਹੜੇ ਪਹਿਲਾਂ ਕੰਮ ਕਰ ਰਹੇ ਨੇ ਜਿੱਥੇ ਵੀ, ਕਿਉਂਕਿ ਇਹ ਮਸਲਾ ਕੋਈ ਨਾ ਮੇਰਾ ਨਿੱਜੀ ਹੈ, ਨਾ ਕਿਸੇ ਹੋਰ ਦਾ ਜਿਹੜਾ ਉਹ ਨਿੱਜੀ ਹੈ। ਇਹ ਤਾਂ ਪੰਜਾਬ ਦਾ ਮਸਲਾ ਹੈ, ਪੰਜਾਬੀਆਂ ਦਾ ਮਸਲਾ ਹੈ। ਜਦੋਂ ਪੰਜਾਬੀਆਂ ਦੀ ਗੱਲ ਆਉਂਦੀ ਹੈ ਤਾਂ ਫਿਰ ਅਸੀਂ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਹਰ ਜਗ੍ਹਾ ਦੇ ਉੱਤੇ ਜਿੱਥੇ ਵੀ ਤੁਸੀਂ ਕਹੋਗੇ ਉਸ ਵਿਅਕਤੀ ਤੱਕ ਪਹੁੰਚਣ ਦੇ ਵਾਸਤੇ ਅਸੀਂ ਰੈਡੀ ਹਾਂ ਜੀ, ਜਿਹੜਾ ਇਸ ਮਾਮਲੇ ਦੇ ਵਿੱਚ ਇੱਕ ਇੰਚ ਵੀ ਸਾਨੂੰ ਸਹਿਯੋਗ ਦੇਊਗਾ।
ਪੰਨੂ ਜੀ, ਲੋਕ
ਪੁਲਿਸ ਸਪੋਰਟਸ ਆਈਕਨ ਹੈਗਾ, ਹੋਰ ਵੀ ਸਪੋਰਟਸ ਆਈਕਨ।
ਲਹਿਰ ਦੇ ਨਾਲ ਜੁੜ ਰਹੇ?
ਬਿਲਕੁਲ ਜੀ, ਜੁੜਨਗੇ। ਈਵਨ ਜਿਹੜੇ ਨਸ਼ਾ ਛੱਡ ਚੁੱਕੇ ਆ, ਉਹ ਸਾਡੇ ਹੀਰੋਜ਼ ਨੇ। ਅਸੀਂ ਉਹਨਾਂ ਨੂੰ ਵੀ ਸਮੇਂ-ਸਮੇਂ ਦੇ ਉੱਤੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਜਿੰਨੇ ਸਾਡੇ ਪੰਜਾਬੀ ਕਲਾਕਾਰ ਨੇ ਉਹ ਹੋ ਗਏ, ਜਾਂ ਜਿਵੇਂ ਇਸ ਵੇਲੇ ਹਾਕੀ ਦੇ ਵਿੱਚ ਤੁਸੀਂ ਦੇਖੋ ਮੈਕਸਿਮਮ ਜਿਹੜੇ ਉਹ ਪੰਜਾਬੀ ਨੇ। ਅਸੀਂ ਤਰਨਤਾਰਨ ਨੂੰ ਪਹਿਲਾਂ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਲਿਆ ਸੀ, 87 ਤਰਨਤਾਰਨ ਵਿੱਚ ਤਿਆਰ ਕੀਤੀਆਂ ਨੇ। ਹੁਣ ਇਹ ਜਿਹੜਾ ਪ੍ਰੋਜੈਕਟ ਹੈ ਸਮੁੱਚੇ ਪੰਜਾਬ ਦੇ ਵਿੱਚ ਲਾਗੂ ਹੋ ਰਿਹਾ। ਹਰ ਪਿੰਡ ਦੇ ਵਿੱਚ ਅਸੀਂ ਜਿਹੜੀ ਉਹ ਗਰਾਊਂਡ ਬਣਾਵਾਂਗੇ। ਅਸੀਂ ਤਾਂ ਹਰ ਪਿੰਡ ਦੇ ਵਿੱਚੋਂ ਜਿਹੜੇ ਸਪੋਰਟਸ ਆਈਕਨ ਨੇ, ਛੋਟੇ ਬੱਚਿਆਂ ਦੇ ਰੂਪ ਦੇ ਵਿੱਚ ਵੀ ਤੁਹਾਡੇ ਰੂਬਰੂ ਕਰਾਂਗੇ। ਅਸੀਂ ਸਮੂਹ ਕਲਾਕਾਰਾਂ ਨੂੰ, ਸਮੂਹ ਖਿਡਾਰੀਆਂ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਉਹ ਅੱਗੇ ਆਉਣ ਔਰ ਅੱਗੇ ਆ ਕੇ ਪੰਜਾਬ ਦੇ ਵੱਲੋਂ ਲੜਿਆ ਜਾ ਰਿਹਾ ਇਹ ਜਿਹੜਾ ਯੁੱਧ ਹੈ, ਇਹਦੇ ਵਿੱਚ ਪਾਰਟੀਸਪੇਟ ਕਰਨ। ਇਸ ਗੱਲ ਨੂੰ ਪਿੱਛੇ ਛੱਡ ਕੇ ਕਿ ਸਰਕਾਰ ਇਹਦੇ ਜਿਹੜੀ ਪਿੱਛੇ ਆ, ਸਰਕਾਰ ਹਰ ਉਸ ਵਿਅਕਤੀ ਦੇ ਨਾਲ ਸਹਿਯੋਗ ਕਰਨ ਦੇ ਵਾਸਤੇ ਤਿਆਰ ਹੈ ਜਿਹੜਾ ਕਿ ਨਸ਼ੇ ਦੇ ਵਿਰੁੱਧ ਜਿਹੜਾ ਇਹ ਯੁੱਧ ਹੈ ਉਹਦੇ ਵਿੱਚ ਮਦਦ ਕਰਦਾ ਹੈ।
ਸਰ, ਕੋਈ ਸਮਾਂ ਮਿੱਥਿਆ ਗਿਆ ਕਿ ਇੰਨੇ ਸਮੇਂ ਕੰਪਲੀਟ ਕਰ?
ਪੰਨੂ ਸਾਹਿਬ, ਇੱਕ ਗੱਲ, ਇੱਕ ਮਿੰਟ। ਪੰਨੂ ਸਾਹਿਬ, ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਵੀ ਪਾਏ, ਕਿਉਂਕਿ ਪੰਚਾਇਤਾਂ ਨਵੀਆਂ ਚੁਣੀਆਂ ਗਈਆਂ, ਉਹਨਾਂ ਨੇ ਮਤੇ ਪਾਏ ਨੇ ਕਿ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਕਰਨ ਲਈ ਅਸੀਂ ਜਿਹੜੇ ਪਾਰਟੀਕੂਲਰ ਨਸ਼ਾ ਵੇਚਦੇ ਨੇ ਲੋਕ, ਉਹਨਾਂ ਦਾ ਬਾਈਕਾਟ ਕਰਾਂਗੇ, ਔਰ ਕਰ ਵੀ ਰਹੇ ਨੇ। ਤਾਂ ਉਹ ਕਹਿੰਦੇ ਨੇ ਕਿਤੇ ਨਾ ਕਿਤੇ ਸਾਨੂੰ ਸਮੱਸਿਆ ਆ ਰਹੀ ਹੈ ਵੀ ਜਦੋਂ ਪੁਲਿਸ ਨੂੰ ਅਸੀਂ ਦੱਸਦੇ ਹਾਂ ਤਾਂ ਉੱਥੇ ਪੁਲਿਸ ਜਿਹੜੀ ਹੈ ਮੌਕੇ ਤੇ ਨਹੀਂ ਜਾਂਦੀ ਗੀ, ਕਿਉਂਕਿ ਇਹ ਕਿਹਾ ਜਾਂਦਾ ਕਿ ਸਾਡੇ ਕੋਲੇ ਥਾਣਿਆਂ ਦੇ ਵਿੱਚ ਜਿਹੜੀ ਹੈ ਫੋਰਸ ਘੱਟ ਹੈ। ਤਾਂ ਇਸ ਨਾਲ ਕਿਤੇ ਨਾ ਕਿਤੇ ਸਮੱਸਿਆ ਜ਼ਰੂਰ ਆਉਂਦੀ ਹੈ। ਉਹ ਕਹਿੰਦੇ ਇੱਕ ਪਾਸੇ ਤਾਂ ਅਸੀਂ ਲੜਾਈ ਲੜ ਰਹੇ ਹਾਂ, ਦੂਜੇ ਪਾਸੇ ਸਾਨੂੰ ਜਿਹੜੀ ਹੈ ਇਹ ਦਿੱਕਤ ਜ਼ਰੂਰ ਆਉਂਦੀ ਹੈ ਕਿ ਟਾਈਮ ਸਿਰ ਜਿਹੜੀ ਹੈ ਫੋਰਸ ਨਹੀਂ ਪਹੁੰਚਦੀ।
ਜੇ ਕਿਸੇ ਪੰਚਾਇਤ ਨੇ ਜਿਹੜਾ ਮਤਾ ਪਾਇਆ ਫਿਰ ਨਹੀਂ ਪਹੁੰਚੀ ਤਾਂ ਉਹਦੀ ਜਵਾਬਦੇਹੀ ਜਿਹੜੀ ਆ ਉਹ ਸੈੱਟ ਕਰਾਉਣ ਦੇ ਵਾਸਤੇ ਮੈਂ ਤੁਹਾਡਾ ਸੁਨੇਹਾ ਜਿਹੜਾ ਜੀ ਉਹ ਜ਼ਰੂਰ ਪੁੱਜਦਾ ਕਰੂੰਗਾ ਸੰਬੰਧਿਤ ਜਿਹੜੇ ਅਧਿਕਾਰੀ ਨੇ ਉਹਨਾਂ ਤੱਕ।
ਤੁਹਾਡੀ ਸਰਕਾਰ ਬਣੀ।